ਕਦੇ ਜਦੋਂ ਅਸੀਂ ਸ਼ੂਟ ਵੀ ਕਰ ਰਹੇ ਸੀਗੇ, ਸਾਨੂੰ ਐਂ ਲੱਗਦਾ ਸੀਗਾ ਕਿ ਯਾਰ ਅਸੀਂ ਆਪਣੇ ਭਰਾ ਨਾਲ ਹੀ ਡਿਸਕਸ ਕਰ ਰਹੇ ਹਾਂ ਚੀਜ਼ਾਂ। ਅਤੇ ਉਹਨਾਂ ਦੀ ਪੰਜਾਬੀ ਇੱਕ ਦੋ ਵਾਰੀ ਅਸੀਂ ਸੁਣੀ ਅਤੇ ਉਹ ਬਹੁਤ ਵਧੀਆ ਲੱਗੀ ਕਿ ਯਾਰ ਬੰਦੇ ਨੂੰ ਕਿੰਨੀ ਨੌਲੇਜ ਹੈ।
ਵਕਾਲਤ ਦਾ ਤੇ ਐਕਟਿੰਗ ਦਾ ਕੀ ਮੇਲ ਹੈ?
ਵਕਾਲਤ ਮੇਰਾ ਪ੍ਰੋਫੈਸ਼ਨ ਹੈ, ਹੈ ਨਾ ਜੀ, ਅਤੇ ਐਕਟਿੰਗ ਮੇਰਾ ਪੈਸ਼ਨ ਹੈ। ਬਟ ਉਹ ਕਹਿੰਦੇ ਹੁੰਦੇ ਨੇ ਕਿ ਤੁਸੀਂ ਪੈਸ਼ਨ ਨੂੰ ਪ੍ਰੋਫੈਸ਼ਨ ਬਣਾ ਕੇ ਚੱਲੋ ਤਾਂ ਤੁਹਾਨੂੰ ਸਵਾਦ ਆਉਂਦਾ ਉਸ ਚੀਜ਼ ਦਾ, ਹੈ ਨਾ।
ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਰੋਟੀ ਖਾਣ ਦੇ ਲਈ ਇੱਕ ਕੰਮ, ਇੱਕ ਕਿੱਤਾ, ਇੱਕ ਪ੍ਰੋਫੈਸ਼ਨ ਹੋਣਾ ਵੀ ਬਹੁਤ ਜ਼ਰੂਰੀ ਹੈ। ਹਾਲ ਹੀ ਦੇ ਵਿੱਚ ਐਨੀਮਲ ਮੂਵੀ ਆਈ ਹੈ, ਉਸ ਮੂਵੀ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਹੈ। ਜਦੋਂ ਸਾਰੇ ਭਰਾ ਇਕੱਠੇ ਹੋ ਗਏ ਤਾਂ ਕਿਸੇ ਵੀ ਮੁਸੀਬਤ ਦਾ ਹੱਲ ਇਕੱਠੇ ਹੋ ਕੇ ਉਹਨਾਂ ਨੇ ਕੱਢ ਲਿਆ। ਉਸੇ ਮੂਵੀ ਦੇ ਵਿੱਚ Ranbir Kapoor ਦੇ ਭਰਾ ਦਾ ਰੋਲ ਅਦਾ ਕਰਨ ਵਾਲੇ ਡੈਵੀ ਗਰੇਵਾਲ ਸਾਡੇ ਨਾਲ ਮੌਜੂਦ ਨੇ। ਔਰ ਸ਼ੌਂਕ ਤੇ ਕਿੱਤੇ ਦੀ ਗੱਲ ਇਸ ਕਰਕੇ ਕੀਤੀ ਅਸੀਂ ਕਿਉਂਕਿ ਇਹ ਵੈਸੇ ਤਾਂ ਵਕੀਲ ਨੇ, ਕਾਲਾ ਕੋਟ ਐਵੇਂ ਹੀ ਨਹੀਂ ਪਾਇਆ, ਵਕਾਲਤ ਕੀਤੀ ਹੋਈ ਹੈ, ਪਰ ਅਦਾਕਾਰੀ ਦੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਸਵਾਗਤ ਹੈ ਜੀ daily post।
Thank you, thank you Daily Post ਦਾ ਅਤੇ ਤੁਹਾਡਾ।
ਬਹੁਤ ਵੱਡਾ ਪ੍ਰੋਜੈਕਟ ਸੀਗਾ ਐਨੀਮਲ, ਕਿਵੇਂ ਦਾ ਰਿਹਾ ਐਕਸਪੀਰੀਅੰਸ?
ਜੀ, ਲਾਈਕ ਮੈਂ ਐਵੇਂ ਗੱਲ ਕਹਾਂ ਕਿ ਐਜ਼ ਐਨ ਪੰਜਾਬ ਦਾ ਆਰਟਿਸਟ ਹੋਣ ਦੇ ਨਾਤੇ ਜਾਂ ਜਿਸ ਹਿਸਾਬ ਨਾਲ ਅਸੀਂ ਥੀਏਟਰ ਸ਼ੁਰੂ ਕੀਤਾ ਅਤੇ ਉਹਦੇ ਹਿਸਾਬ ਨਾਲ ਮੇਰੇ ਵਾਸਤੇ ਇੱਕ ਬਹੁਤ ਵੱਡੀ ਓਪਰਚੁਨਿਟੀ ਸੀ ਅਤੇ ਕੰਮ ਕਰਕੇ ਬਹੁਤ ਅੱਛਾ ਲੱਗਿਆ। ਸੋ ਚੰਗੇ ਡਾਇਰੈਕਟਰ ਨਾਲ ਕੰਮ ਕਰਦੇ ਹੋ ਜਦੋਂ ਤੁਸੀਂ, ਚੰਗੇ ਐਕਟਰਸ ਨਾਲ ਕੰਮ ਕਰਦੇ ਹੋ, ਅਤੇ ਸਾਡੇ ਵਾਸਤੇ ਨਵੇਂ ਕਲਾਕਾਰਾਂ ਲਈ ਸਿੱਖਣ ਲਈ ਬਹੁਤ ਕੁਛ ਹੁੰਦਾ। ਸੋ ਬਹੁਤ ਵਧੀਆ ਐਕਸਪੀਰੀਅੰਸ ਸੀ ਜੀ।
ਜਦੋਂ ਪੰਜਾਬ ਨੂੰ ਪ੍ਰੈਜ਼ੈਂਟ ਕਰ ਰਹੇ ਸੀਗੇ ਤਾਂ Ranbir Kapoor ਨੂੰ ਕੁਝ ਨਵਾਂ ਪਤਾ ਲੱਗਿਆ ਤੁਹਾਡੇ ਥਰੂ ਕਿ ਪੰਜਾਬ ਤੇ ਪੰਜਾਬੀ ਕੀ ਹੁੰਦੇ ਨੇ?
ਮੈਂ ਤਾਂ ਇਹ ਗੱਲ ਕਹਿੰਦਾ ਜੀ, ਜਿੰਨੀ ਕੁ ਨੌਲੇਜ ਮੈਂ Ranbir Kapoor ਜੀ ਦੀ ਦੇਖੀ ਹੈ ਅਤੇ ਉਹ ਤਾਂ ਵੈਸੇ ਹੀ ਬਹੁਤ ਉਹਨਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿਸੇ ਵੀ ਚੀਜ਼ ਦੀ, ਹੈ ਨਾ, ਕਿ ਵੈਸੇ ਵੀ ਬਹੁਤ ਸਵਾਲ ਪੁੱਛਦੇ ਨੇ ਉਹ, ਹਾਂਜੀ ਜੀ ਕਿਵੇਂ ਆ ਕਿਵੇਂ ਨਹੀਂ। ਵੈਸੇ ਤਾਂ ਮੇਰੇ ਹਿਸਾਬ ਨਾਲ ਪੰਜਾਬ ਦੀ ਨੌਲੇਜ ਦੇਣ ਦੀ ਉਹਨਾਂ ਨੂੰ ਲੋੜ ਨਹੀਂ, ਕਿਉਂਕਿ ਉਹਨਾਂ ਦੇ ਆਪ ਸਾਰਾ ਪਰਿਵਾਰ, ਹੈ ਨਾ, ਪੰਜਾਬੀ ਹੈ ਅਤੇ ਘਰਾਂ ਦੇ ਵਿੱਚ ਚੀਜ਼ਾਂ ਤਾਂ ਚੱਲਦੀਆਂ ਹੁੰਦੀਆਂ, ਭਾਵੇਂ ਰਹਿ ਜਿੱਥੇ ਮਰਜ਼ੀ ਰਹੇ ਹੋ, ਅਤੇ ਪੰਜਾਬੀਅਤ ਤਾਂ ਤੁਹਾਡੇ ਅੰਦਰ ਹੁੰਦੀ ਹੀ ਹੈ ਜੀ। ਸੋ ਸਾਨੂੰ ਲੱਗਿਆ ਵੀ ਨਹੀਂ ਕਦੇ, ਜਦੋਂ ਅਸੀਂ ਸ਼ੂਟ ਵੀ ਕਰ ਰਹੇ ਸੀਗੇ, ਸਾਨੂੰ ਐਂ ਲੱਗਦਾ ਸੀਗਾ ਕਿ ਯਾਰ ਅਸੀਂ ਆਪਣੇ ਭਰਾ ਨਾਲ ਹੀ ਡਿਸਕਸ ਕਰ ਰਹੇ ਹਾਂ ਚੀਜ਼ਾਂ। ਅਤੇ ਉਹਨਾਂ ਦੀ ਪੰਜਾਬੀ ਇੱਕ ਦੋ ਵਾਰੀ ਅਸੀਂ ਸੁਣੀ ਅਤੇ ਉਹ ਬਹੁਤ ਵਧੀਆ ਲੱਗੀ ਕਿ ਯਾਰ ਬੰਦੇ ਨੂੰ ਕਿੰਨੀ ਨੌਲੇਜ ਹੈ। ਅਤੇ ਐਕਟਰ ਨੂੰ ਤਾਂ ਕੰਮ ਕਰਨਾ ਵੀ ਪੈਂਦਾ ਜੀ, ਭਾਵੇਂ ਤੁਹਾਨੂੰ ਨੌਲੇਜ ਹੋਵੇ ਭਾਵੇਂ ਨਾ ਹੋਵੇ। ਸੋ ਇੰਨੀ ਕੁ ਚੀਜ਼ ਹੈ।
ਵਕਾਲਤ ਦਾ ਤੇ ਐਕਟਿੰਗ ਦਾ ਕੀ ਮੇਲ ਹੈ? ਇਹ ਕਿਵੇਂ ਤੁਸੀਂ ਸੋਚਿਆ ਕਿ ਮੈਂ ਵਕਾਲਤ ਕਰਨੀ ਹੈ ਪਰ ਨਾਲ ਦੇ ਨਾਲ ਐਕਟਿੰਗ ਲਈ ਪਰਸਿਊ ਕਰਨੀ ਹੈ?
ਐਕਚੁਅਲੀ ਮੈਂ ਐਕਟਿੰਗ ਥੋੜ੍ਹੀ ਲੇਟ ਸ਼ੁਰੂ ਕੀਤੀ ਸੀ। ਮੈਂ 2011 'ਚ Punjabi University law pass out ਹਾਂ ਅਤੇ ਉਹ ਤੋਂ ਬਾਅਦ ਮੈਂ 2013 ਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ MSW ਕੀਤੀ ਸੀ। ਫਿਰ ਮੈਂ ਵਕਾਲਤ ਕੀਤੀ। 2015 'ਚ ਜਾ ਕੇ ਮੈਂ ਥੀਏਟਰ ਸਟਾਰਟ ਕੀਤਾ ਸੀ। ਸੋ ਉਹ ਚੀਜ਼ਾਂ ਸੀਗੀਆਂ ਅਤੇ ਥੀਏਟਰ ਸਟਾਰਟ ਕਰਨ ਤੋਂ ਬਾਅਦ ਕਈ ਚੀਜ਼ਾਂ ਹੋਈਆਂ ਕਿ ਹਾਂ ਵੀ ਚਲੋ ਵਕਾਲਤ ਅਸੀਂ ਮਾਰਨਿੰਗ ਕਰਦੇ ਹੁੰਦੇ ਸੀਗੇ ਕਿ ਸਵੇਰੇ 9 ਤੋਂ 4 ਵਜੇ ਤੱਕ ਹੁੰਦੀ ਸੀਗੀ ਵਕਾਲਤ, ਮੈਂ ਲੁਧਿਆਣੇ ਪ੍ਰੈਕਟਿਸ ਕਰਦਾ ਸੀ ਅਤੇ ਸ਼ਾਮ ਨੂੰ ਐਂ ਹੁੰਦਾ ਸੀਗਾ ਕਿ ਹਾਂ ਵੀ ਅਸੀਂ 6 ਵਜੇ ਤੋਂ ਬਾਅਦ ਥੀਏਟਰ ਕਰਦੇ ਹੁੰਦੇ ਸੀ। ਸੋ ਠੀਕ ਹੈ, ਨਾਲ ਦੀ ਨਾਲ ਚੱਲੀ ਗਿਆ ਸਾਰਾ ਕੁਛ।
ਅੱਗੇ ਕੰਟੀਨਿਊ ਕੀ ਰੱਖਣਾ, ਜ਼ਿਆਦਾ ਫੋਕਸ ਕੀ ਰਹੇਗਾ?
ਨਹੀਂ, ਫੋਕਸ ਰੱਖਣ ਦੀ ਗੱਲ ਕਰੀਏ ਜੀ, ਦੇਖੋ ਦੋਹੇ ਚੀਜ਼ਾਂ ਨੇ। ਮੈਂ ਮੋਸਟਲੀ ਇਹੀ ਗੱਲ ਕਹਿੰਦਾ ਹੁੰਦਾ ਕਿ ਵਕਾਲਤ ਮੇਰਾ ਪ੍ਰੋਫੈਸ਼ਨ ਹੈ, ਹੈ ਨਾ ਜੀ, ਅਤੇ ਐਕਟਿੰਗ ਮੇਰਾ ਪੈਸ਼ਨ ਹੈ। ਬਟ ਉਹ ਕਹਿੰਦੇ ਹੁੰਦੇ ਨੇ ਕਿ ਤੁਸੀਂ ਪੈਸ਼ਨ ਨੂੰ ਪ੍ਰੋਫੈਸ਼ਨ ਬਣਾ ਕੇ ਚੱਲੋ ਤਾਂ ਤੁਹਾਨੂੰ ਸਵਾਦ ਆਉਂਦਾ ਉਸ ਚੀਜ਼ ਦਾ, ਹੈ ਨਾ। ਅਤੇ ਵਕਾਲਤ ਨੇ ਮੈਂ ਐਵੇਂ ਗੱਲ ਕਹਾਂ ਕਿ ਮੈਨੂੰ ਇੱਕ ਬਹੁਤ ਅੱਛਾ ਬੌਂਡ ਦਿੱਤਾ ਆਪਣੇ ਵਕੀਲ ਭਰਾਵਾਂ ਦੇ ਨਾਲ, ਠੀਕ ਹੈ ਜੀ। ਮੈਂ ਬਾਰ ਐਸੋਸੀਏਸ਼ਨ ਲੁਧਿਆਣਾ ਤੋਂ ਇਲੈਕਸ਼ਨ ਕੰਟੈਸਟ ਕੀਤੀ ਸੀ ਜੁਆਇੰਟ ਸੈਕਟਰੀ ਤੌਰ 'ਤੇ, ਮੈਨੂੰ ਬਹੁਤ ਪਿਆਰ ਮਿਲਿਆ ਉਹਨਾਂ ਵੱਲੋਂ ਅਤੇ ਵੈਸੇ ਵੀ ਜਿੰਨਾ ਕੁ ਵੀ ਮੇਰਾ ਸਰਕਲ ਸਾਰਾ ਵਕੀਲਾਂ ਦਾ ਹੀ ਹੈ। ਤੋ ਇਸ ਕਰਕੇ ਅਤੇ ਮੈਨੂੰ ਦੋਹੇ ਪ੍ਰੋਫੈਸ਼ਨਸ ਨਾਲ ਬਹੁਤ ਪਿਆਰ ਹੈ।